ਸਾਰੇ ਇਸ ਮੁਕਾਮ ਤੇ ਪਹੁੰਚੇ ਹੋ। ਤਹਿਸੀਲ ਪੱਧਰ ਹੈ ਚਾਹੇ ਇਹ, ਇਸ ਤੋਂ ਬਾਅਦ ਜ਼ਿਲ੍ਹਾ ਪੱਧਰ ਵੀ ਹੈ, ਫਿਰ ਸਟੇਟ ਲੈਵਲ ਤੇ ਨੈਸ਼ਨਲ ਲੈਵਲ ਹੈ। ਤੁਸੀਂ ਸਾਰੇ ਨੈਸ਼ਨਲ ਵਿਨਰ ਹੋ ਕਿਉਂਕਿ ਤੁਸੀਂ ਇਸ ਕਲਾ ਦੇ ਨਾਲ ਜੁੜੇ ਹੋਏ ਹੋ। ਤੁਸੀਂ ਸਾਰੇ ਕਲਾਕਾਰ ਬੈਠੇ ਹੋ, ਤਾੜੀਆਂ ਇਸ ਨਾਂ ਤੇ ਲਗਾਓ ਪਹਿਲਾਂ, ਤੁਸੀਂ ਸਾਰੇ ਕਲਾਕਾਰ ਹੋ। ਜਿੰਨੇ ਦਰਸ਼ਕ ਇੱਥੇ ਆਏ ਨੇ, ਚਾਹੇ ਉਹ ਕਿਸੇ ਵੀ ਰੂਪ ਦੇ ਵਿੱਚ ਆਏ ਨੇ, ਇਹਦਾ ਮਤਲਬ ਇਹ ਹੋ ਗਿਆ ਵੀ ਉਹ ਵੀ ਕਲਾਕਾਰੀ ਇਸ ਲਾਈਨ ਨੂੰ ਉਹ ਪਸੰਦ ਕਰਦੇ ਨੇ। ਉਹਨਾਂ ਦੇ ਅੰਦਰ ਵੀ ਕਲਾਕਾਰ ਬੈਠਾ ਹੈ ਤੇ ਉਹ ਚਾਹੁੰਦੇ ਨੇ ਵੀ ਉਹ ਵੀ ਕਿਸੇ ਨਾ ਕਿਸੇ ਸਮੇਂ ਦੌਰਾਨ ਸਟੇਜ ਤੇ ਆਣ ਕੇ ਪਰਫਾਰਮੈਂਸ ਕਰਨ, ਜਦੋਂ ਉਹਨਾਂ ਨੂੰ ਵਧੀਆ ਮੌਕਾ ਮਿਲਦਾ ਹੋਵੇ। ਸਾਡੇ ਵਰਗੇ ਸਾਰੇ ਸਾਥੀ ਨੇ, ਉਦਮ ਵਰਗੇ ਸਾਡੇ ਸਾਥੀ ਨੇ, ਜਿਹੜੇ ਪ੍ਰੋਫੈਸ਼ਨਲੀ ਇਸ ਲੋਕ ਗਾਇਕੀ ਦੇ ਜੁੜੇ ਹੋਏ ਨੇ, ਆਪਣੀਆਂ ਉਹ ਇੱਛਾਵਾਂ ਨੇ ਜਿਹੜੀਆਂ ਉਹ ਸਟੇਜਾਂ ਤੇ ਪੂਰੀਆਂ ਕਰ ਲੈਂਦੇ ਨੇ। ਸਾਡੇ ਵਰਗੇ ਵੀ ਵੱਖ-ਵੱਖ ਸਮੇਂ ਤੇ ਨੱਚ ਕੇ ਕਰ ਲੈਂਦੇ ਨੇ ਤੇ ਜਾਂ ਜੱਜਮੈਂਟ ਤੇ ਬੈਠ ਕੇ ਤੁਹਾਨੂੰ ਨੱਚਦੇ ਹੋਏ ਵੇਖ ਕੇ ਕਰ ਸਕਦੇ ਨੇ। ਤਾਂ ਐਸੇ ਢੰਗ ਨਾਲ ਤੁਸੀਂ ਸਾਰੇ ਕਲਾਕਾਰ ਹੋ। ਆਪਾਂ ਗੱਲ ਕਰਦੇ ਹਾਂ ਤੁਹਾਡੇ ਲੋਕ ਨਾਚ ਸੋਲੋ ਤੇ ਤੇ ਨਾਚ ਤੇ। ਪਹਿਲਾਂ ਸੋਲੋ ਦੀ ਗੱਲ ਕਰਾਂਗੇ। ਸੋਲੋ ਦੇ ਵਿੱਚ ਅਸੀਂ ਕਿੰਨਾ ਕਿੰਨਾ ਦਾ ਗੱਲਾਂ ਦਾ ਧਿਆਨ ਰੱਖਿਆ ਜਿਹਦੇ ਵਿੱਚ ਫਸਟ, ਸੈਕੰਡ ਤੇ ਥਰਡ ਪੋਜੀਸ਼ਨ ਹਾਸਲ ਕੀਤੀ ਹੈ। ਉਹਦੇ ਵਿੱਚ ਸਭ ਤੋਂ ਪਹਿਲੀ ਗੱਲ ਤਾਂ ਇਹੀ ਹੈ ਵੀ ਬੱਚੇ ਦੇ ਅੰਦਰ ਉਹ ਪ੍ਰਤਿਭਾ ਦਿਸਦੀ ਹੈ ਜਾਂ ਨਹੀਂ। ਸਭ ਤੋਂ ਪਹਿਲੀ ਗੱਲ ਇਹੀ ਹੈ ਵੀ ਉਹ ਬੱਚਾ ਰੀਜਨਲ ਕਲਾਕਾਰ ਲੱਗ ਰਿਹਾ ਕਿ ਨਹੀਂ ਲੱਗ ਰਿਹਾ। ਉਹਦਾ ਮਤਲਬ ਉਹਦਾ ਰਿਦਮ ਪੱਕਾ ਹੋਣਾ, ਜੇ ਉਹ ਗਾਉਣ ਵਾਲਾ ਤਾਂ ਉਹਦਾ ਤਾਲ ਪੱਕਾ ਹੋਣਾ ਤੇ ਉਸਦਾ ਸੁਰ ਪੱਕਾ ਹੋਣਾ। ਇਸੇ ਢੰਗ ਨਾਲ ਇੱਥੇ ਜਿਹੜਾ ਚੱਲ ਰਿਹਾ ਸਾਊਂਡ, ਉਹ ਚੱਲ ਰਿਹਾ, ਬਾਹਰੀ ਆਪਾਂ ਨੂੰ ਹੈਲਪ ਮਿਲ ਰਹੀ ਹੈ। ਤਾਂ ਬੱਚਿਆਂ ਦੇ ਪੈਰਾਂ ਨੂੰ ਦੇਖਣਾ ਹੈ ਅਸੀਂ। ਤੁਸੀਂ ਸਾਰੇ ਦੇਖਦੇ ਹੋਵੋਗੇ, ਕਿਉਂਕਿ ਪਿੱਛੇ ਬੈਠਿਆਂ ਨੂੰ ਸਿਰਫ ਬੱਚੇ ਦੇ ਪੈਰ ਨਹੀਂ ਦਿਸ ਰਹੇ। ਅਸੀਂ ਤਾਲ ਦੇਖਣਾ ਹੈ, ਰਿਦਮ ਦੇਖਣਾ ਹੈ, ਤਾਂ ਪੈਰਾਂ ਤੋਂ ਪਤਾ ਲੱਗੇਗਾ। ਗਿੱਧੇ ਦੇ ਵਿੱਚ ਕਲੈਪਿੰਗ ਤੋਂ ਪਤਾ ਲੱਗਦਾ ਹੈ। ਔਰ ਜੇ ਤੁਸੀਂ ਕੰਟੈਂਪਰੇਰੀ ਗਰੁੱਪ ਦੇ ਵਿੱਚ ਨੱਚ ਰਹੇ ਹੋ, ਚਾਹੇ ਉਹ ਸੋਲੋ ਹੈ ਚਾਹੇ ਉਹ ਗਰੁੱਪ ਹੈ, ਉਹਦੇ ਵਿੱਚ ਤੁਹਾਡੇ ਪੈਰਾਂ ਦੀ ਥੜਕਣ ਤੋਂ ਪਤਾ ਲੱਗੇਗਾ। ਦੂਸਰੀ ਕੈਟਾਗਰੀ ਦੇ ਵਿੱਚ ਗੱਲ, ਦੂਸਰੀ ਮਤਲਬ ਜਿਹੜਾ ਸਾਡੇ ਕੋਲ ਕ੍ਰਾਈਟੇਰੀਆ ਆ ਜਾਂਦਾ, ਉਹ ਆ ਜਾਂਦਾ ਹੈ ਕਲਾਸੀਕਲ। ਤੁਸੀਂ ਸਾਰਿਆਂ ਨੇ ਸੋਚਿਆ ਵੀ ਕਲਾਸੀਕਲ ਨਾਚ ਹੈ ਜਿਹੜਾ, ਉਹ ਸਿਰਫ ਕਲਾਸੀਕਲ ਜੇ ਹੋਵੇਗਾ ਤਾਂ ਅਸੀਂ ਰੱਖਾਂਗੇ, ਅਦਰਵਾਈਜ਼ ਬਾਕੀ ਨਹੀਂ ਰੱਖਾਂਗੇ। ਤੁਸੀਂ ਮੈਨੂੰ ਇੱਕ ਗੱਲ ਦੱਸੋ ਵੀ ਪੰਜਾਬ ਦਾ ਤੇ ਹਰਿਆਣੇ ਦਾ ਕਿਹੜਾ ਲੋਕ ਨਾਚ ਹੈ ਜਿਹੜਾ ਕਲਾਸੀਕਲ ਹੋਵੇ? ਕੋਈ ਨਹੀਂ ਹੈ। ਫਿਰ ਇਹਦਾ ਮਤਲਬ ਆਪਾਂ ਇਹ ਪੰਜਾਬ ਦੇ ਵਿੱਚ ਸੈਲੀਬ੍ਰੇਟ ਕਰ ਰਹੇ ਹਾਂ, ਅਸੀਂ ਭਾਗ ਵੀ ਨਾ ਲਈਏ? ਇਹ ਗੱਲ ਐਸੇ ਤਰ੍ਹਾਂ ਨਹੀਂ ਹੈ। ਤਾਲ ਦੇ ਵਿੱਚ ਗਿੱਧਾ ਆਉਂਦਾ, ਕਿੱਕਲੀ ਆਉਂਦੀ ਹੈ ਤਾਲ ਦੇ ਵਿੱਚ। ਭੰਗੜਾ ਕਿਵੇਂ ਆਏਗਾ? ਕਿਉਂਕਿ ਪੈਰਾਂ ਦੀ ਧੜਕਣ ਉਹਦੇ ਵਿੱਚ ਜੁੜਦੀ ਹੈ, ਉਹਦੇ ਵਿੱਚ ਤਾਲ ਬਣਦਾ ਹੈ, ਇਸੇ ਕਰਕੇ ਆਏਗਾ। ਮੈਂ ਕਹਿੰਦਾ ਇਸ ਦੀ ਪਰਿਭਾਸ਼ਾ ਜੇ ਮੋਟੇ ਰੂਪ 'ਚ ਤੁਸੀਂ ਸਾਰਿਆਂ ਨੇ ਦੇਖਣੀ ਤਾਂ ਇਹਦਾ ਮਤਲਬ ਇੱਕ ਹੀ ਪਰਿਭਾਸ਼ਾ ਬਣੇਗੀ ਬੜੀ ਵਧੀਆ, ਜਿਹੜੀ ਹਰੇਕ ਲੋਕਾਂ ਨੂੰ, ਹਰੇਕ ਕਲਾਕਾਰ ਨੂੰ, ਹਰੇਕ ਬੱਚੇ ਨੂੰ ਸਮਝ ਆਏਗੀ। ਜੇ ਪੈਰਾਂ ਦਾ ਰਿਦਮ ਤੁਹਾਡੇ ਮਿਊਜ਼ਿਕ ਦੇ ਨਾਲ ਮਿਲਦਾ ਹੈ, ਤਾਂ ਇਹਦਾ ਮਤਲਬ ਉਹ ਕਲਾਸੀਕਲ ਹੈ।
ਤੁਸੀਂ ਦੇਖੋ, ਜਿੰਨੇ ਬੱਚਿਆਂ ਨੇ ਕੀਤੇ ਨੇ, ਪੈਰਾਂ ਦੀ ਬੜੀ ਥੜਕਣ ਵਧੀਆ ਸੀ। ਕਿਤੇ ਨਾ ਕਿਤੇ ਉਹਨਾਂ ਦੀ ਥੜਕਣ ਨੇ ਜਿਹੜੀ ਉਹ ਪ੍ਰੋਪਰ ਲਗਾਤਾਰ ਚੱਲੀ ਨਹੀਂ, ਰੁਕ ਜਾਂਦੀ ਸੀ। ਉਹ ਲਗਾਤਾਰ ਕਰਦੇ ਸੀ ਤੇ ਛੱਡ ਜਾਂਦੇ ਸੀ। ਜੇ ਉਹ ਲਗਾਤਾਰ ਕਰਦੇ ਸੀ ਤੇ ਮਿਊਜ਼ਿਕ ਛੱਡ ਜਾਂਦਾ ਸੀ, ਉਹ ਬੱਚਾ ਫਿਰ ਵੀ ਉਵੇਂ ਕਰੀ ਜਾਂਦਾ ਸੀ, ਕਿਉਂਕਿ ਆਪਾਂ ਉਹਨੂੰ ਸਿਖਾਉਣ ਵੇਲੇ ਇੰਨੇ ਐਕਸਪਰਟ ਨਹੀਂ ਆ ਵੀ ਆਪਾਂ ਕਲਾਸੀਕਲ ਸਿਖਾ ਲਈਏ। ਹੋ ਸਕਦਾ ਕੋਈ ਨਾ ਕੋਈ ਅਧਿਆਪਕ ਜਿਹਨੇ ਕਲਾਸੀਕਲ ਸਿੱਖਿਆ ਹੋਵੇ, ਉਹ ਸਿਖਾ ਸਕਦਾ। ਮੈਂ ਕਹਾਂ ਮੈਂ ਕਲਾਸੀਕਲ ਸਿਖਾ ਲਵਾਂਗਾ, ਮੈਂ ਨਹੀਂ ਸਿਖਾ ਸਕਦਾ ਕਲਾਸੀਕਲ। ਮੈਂ ਸਿਰਫ ਜੱਜ ਕਰ ਸਕਦਾ ਹਾਂ, ਉਹਨੂੰ ਦੇਖ ਸਕਦਾ, ਉਹਨੂੰ ਮਾਣ ਸਕਦਾ ਹਾਂ, ਉਸ ਨੂੰ ਇਸ ਢੰਗ ਨਾਲ ਨਹੀਂ ਦੇਖ ਸਕਦੇ। ਪਰ ਆਪਾਂ ਕਲਾਸੀਕਲ ਦੀ ਪਰਿਭਾਸ਼ਾ ਨੂੰ ਧਿਆਨ 'ਚ ਰੱਖਦੇ ਹੋਏ ਇਹ ਵੇਖ ਸਕਦੇ ਹਾਂ ਵੀ ਬੱਚਿਆਂ ਦੇ ਜਿੱਥੇ ਲੋੜ ਹੈ, ਜਿੱਥੇ ਉਹ ਗਾਣਾ ਉਹਦਾ ਝੁਕਾਅ ਦਿੰਦਾ ਹੈ, ਜਿੱਥੇ ਉਹਦਾ ਰਿਦਮ ਦਿੰਦਾ ਹੈ, ਉਹ ਰਿਦਮ ਬੱਚੇ ਨੇ ਫੜਿਆ, ਜੇ ਫੜਿਆ ਤਾਂ that's okay, ਜੇ ਨਹੀਂ ਫੜਿਆ ਤਾਂ ਛੱਡਤਾ। ਅਸੀਂ ਹੁਣ ਇਸ ਤੋਂ ਪਹਿਲਾਂ ਦੇਖ ਰਹੇ ਸੀ, ਬਹੁਤ ਸਾਰੀਆਂ ਥਾਵਾਂ ਤੇ ਬੱਚੇ ਆਪਣੇ ਆਮ ਗਾਣਿਆਂ ਤੇ ਨੱਚਦੇ ਹੋਏ ਵੀ ਪੈਰ ਛੱਡ ਜਾਂਦੇ ਨੇ, ਰਿਦਮ ਛੱਡ ਜਾਂਦੇ ਨੇ। ਸਾਰੇ ਸਿਖਾਉਣ ਵਰਗੇ ਟ੍ਰੇਨਰ ਤਾਂ ਨਹੀਂ ਹੈ। ਅਧਿਆਪਕ ਉਹ ਬੜੇ ਭਾਗਾਂ ਵਾਲੇ ਨੇ ਜਿਨ੍ਹਾਂ ਨੂੰ ਮੌਕਾ ਮਿਲਦਾ ਤੇ ਔਰ ਆਪਣੀ ਜਿੰਨੀ ਕੁ ਉਹਨਾਂ ਦੀ ਵਾਹ ਲੱਗਦੀ ਉਹ ਤਿਆਰ ਕਰਵਾਉਂਦੇ ਨੇ। ਕੁਝ ਜਗ੍ਹਾ ਤੇ ਆਪਾਂ ਬੱਚਿਆਂ ਦਾ ਧਿਆਨ ਰੱਖਦੇ ਹੋਏ ਸੋਚਦੇ ਹਾਂ, ਚਲੋ ਬੱਚੇ ਕਰਦੇ ਨੇ, ਇਹਨਾਂ ਨੂੰ ਕਰ ਲੈਣ ਦਿਓ। ਪਰ ਮੇਰੀ ਸਾਰਿਆਂ ਨੂੰ ਬੇਨਤੀ ਇਹ ਆ ਵੀ ਜਦੋਂ ਤੁਸੀਂ ਤਿਆਰੀ ਕਰਵਾ ਕੇ ਲੈ ਕੇ ਆਉਣੀ ਹੈ ਤਾਂ ਤੁਸੀਂ ਆਪਣੇ ਸਕੂਲ ਦੇ ਸਟਾਫ ਨੂੰ ਜ਼ਰੂਰ ਦਿਖਾਓ। ਉਹਦੇ ਵਿੱਚ ਤੁਹਾਡੇ ਕੋਲ 50% ਅਧਿਆਪਕ ਇਸ ਤਰ੍ਹਾਂ ਦੇ ਜਿਨ੍ਹਾਂ ਦਾ ਕੁਦਰਤੀ ਗਿਆਨ ਹੁੰਦਾ। ਮੇਰੇ ਨਾਲ ਸਾਇੰਸ ਅਧਿਆਪਕ ਨੇ ਸਕੂਲ ਦੇ ਵਿੱਚ, ਜਦੋਂ ਮੈਂ ਗੱਡੀ ਤੇ ਗਾਣਾ ਲਾ ਦੇਣਾ ਤਾਂ ਉਹ ਨਾਲ ਦੀ ਨਾਲ ਆਪਦਾ ਰਿਦਮ ਦੇਣ ਲੱਗ ਜਾਂਦੇ ਨੇ। ਮੈਂ ਇੱਕ ਦਿਨ ਕਿਹਾ, ਮੈਂ ਸਰ ਤੁਸੀਂ ਜਾਣਦੇ ਹੋ ਇਹਦੇ ਬਾਰੇ? ਕਹਿੰਦੇ ਨਹੀਂ। ਮੈਂ ਸਰ ਤੁਹਾਡਾ ਰਿਦਮ ਬਹੁਤ ਵਧੀਆ, ਜੇ ਤੁਸੀਂ ਕਦੇ ਗਾਓ ਤਾਂ ਤੁਸੀਂ ਰਿਦਮ ਤੋਂ, ਤਾਲ ਤੋਂ ਟੁੱਟਦੇ ਨਹੀਂ। ਤੇ ਕਹਿੰਦੇ ਨੇ ਉਹ ਊਧਮ ਸਿੰਘ ਵਰਗੇ ਤੇ ਆਪਣੇ ਜਿਹੜੇ ਰਾਗਾਂ ਵਾਲੇ ਸਾਥੀ ਨੇ, ਉਹ ਕਹਿੰਦੇ ਨੇ ਬੱਚਾ, ਵਿਦਿਆਰਥੀ ਵਿਅਕਤੀ ਤਾਲ ਦਾ ਮਾੜਾ ਨਹੀਂ ਚੱਲਦਾ, ਸੁਰ ਦਾ ਮਾੜਾ ਚੱਲ ਜਾਏਗਾ। ਜੇ ਤਾਲ ਉਹਦਾ ਖਰਾਬ ਹੈ ਤਾਂ ਜਮਾਂ ਨਹੀਂ ਚੱਲਦਾ। ਤੇ ਇੱਥੇ ਤਾਲ ਦਾ ਕੰਮ ਹੈ, ਸਾਰਾ ਹੀ ਤਾਲ ਦਾ ਹੈ, ਬੱਚਿਆਂ ਦਾ ਸੁਰ ਦਾ ਕੋਈ ਕੰਮ ਨਹੀਂ ਇੱਥੇ। ਇਸ ਕਰਕੇ ਤਾਲ ਨੂੰ ਧਿਆਨ 'ਚ ਰੱਖਦੇ ਹੋਏ ਅਸੀਂ ਉਹ ਕੈਟਾਗਰੀ ਦੇ ਵਿੱਚ ਬੱਚਿਆਂ ਨੂੰ ਦੇਖਿਆ, ਫਸਟ, ਸੈਕੰਡ, ਥਰਡ ਪੋਜੀਸ਼ਨ ਹੈ। ਜਿਹੜੀ ਕਿ ਤੀਜੇ ਨੰਬਰ ਤੇ ਅਸੀਂ ਗੱਲ ਰੱਖੀ, ਉਹ ਰੱਖੀ ਹੈ ਸਮੇਂ ਦੀ। ਸੋਲੋ ਦੇ ਵਿੱਚ ਸਮਾਂ ਬਹੁਤਿਆਂ ਨੇ ਪੂਰਾ ਨਹੀਂ ਕੀਤਾ, ਜਿਨ੍ਹਾਂ ਨੇ ਪੂਰਾ ਕੀਤਾ ਉਹਨਾਂ ਨੇ ਜ਼ਿਆਦਾ ਵਧਾਤਾ। ਤਾਂ ਕਿਰਪਾ ਕਰਕੇ ਅਧਿਆਪਕਾਂ ਨੂੰ ਚਾਹੀਦਾ ਸੀ ਨਾਲ ਵੀ ਉਹ ਇਹਨਾਂ ਬੱਚਿਆਂ ਦਾ ਲਈ ਗਾਈਡ ਜ਼ਰੂਰ ਕਰਦੇ ਉਹਨਾਂ ਨੂੰ ਵੀ 4 ਤੋਂ 6, 2 ਮਿੰਟ ਦੀ ਗ੍ਰੇਸ ਬਹੁਤ ਜ਼ਿਆਦੀ ਹੈ, ਚਾਹੀਦੀ ਨਹੀਂ, ਇਕੱਲਾ 5 ਮਿੰਟ ਹੀ ਚਾਹੀਦਾ ਸੀ। ਇਹਦੇ 'ਚ ਮਤਲਬ ਇਹ ਆ ਵੀ ਬੱਚਾ ਕਿੰਨਾ ਟਾਈਮ ਨੱਚ ਸਕਦਾ, ਸਟੈਮਿਨਾ। ਬੱਚਾ ਛੋਟਾ ਹੈ, ਸਮਾਂ 6 ਮਿੰਟ ਕਰਤਾ, 6 ਮਿੰਟ ਤੋਂ ਪਹਿਲਾਂ ਪਹਿਲਾਂ ਖਤਮ ਕਰਦੇ, ਕੋਈ ਗੱਲ ਨਹੀਂ। ਪਰ ਜੇ ਕਿਤੇ ਬੱਚੇ ਨੇ ਟਾਈਮ ਵਧਾਤਾ ਤਾਂ ਵੀ ਗਲਤ ਹੈ, ਜੇ ਘਟਾਤਾ ਤਾਂ ਵੀ ਗਲਤ ਹੈ, ਕਿਉਂਕਿ ਜੇ ਉਹ 3 ਮਿੰਟ ਤੋਂ ਪਹਿਲਾਂ ਨੱਚ ਕੇ ਚਲਾ ਗਿਆ ਤਾਂ ਇਹਦਾ ਮਤਲਬ ਅੱਗੇ ਗਲਤੀਆਂ ਉਹਨੇ ਕਰਨੀਆਂ ਸੀ, ਅਜੇ ਕਰਨੀਆਂ ਸੀ। ਹੋ ਸਕਦਾ 3 ਮਿੰਟ ਪਹਿਲਾਂ ਵਧੀਆ ਨਾ ਨੱਚ ਰਿਹਾ ਹੋਵੇ, ਲਾਸਟ 2 ਮਿੰਟਾਂ ਵਿੱਚ ਵਧੀਆ ਨੱਚੇ ਹੋਵੇ, ਤਾਂ ਫਿਰ ਵੀ ਅਸੀਂ ਓਵਰਆਲ ਅਸੈਸਮੈਂਟ ਉਹਦੀ ਬੱਚੇ ਦੀ ਕਰਾਂਗੇ। ਇਹ ਤਿੰਨ ਗੱਲਾਂ ਨੂੰ ਧਿਆਨ 'ਚ ਰੱਖਦੇ ਸਾਡੀ ਜੱਜਮੈਂਟ ਬਣੀ ਹੈ। ਇਸ ਤੋਂ ਬਿਨਾਂ ਅਗਲੀ ਗੱਲ ਆ ਜਾਂਦੀ ਹੈ ਗਰੁੱਪ ਦੇ ਵਿੱਚ। ਗਰੁੱਪ ਦੇ ਵਿੱਚ ਕੈਟਾਗਰੀ ਇਹਨਾਂ ਨੇ ਲਿਖੀ ਹੈ, ਨੈਸ਼ਨਲ ਪੱਧਰ ਤੇ ਲਿਖੀ ਹੈ, ਫੋਕ ਡਾਂਸ, ਅਬਲੀਕ ਕੰਟੈਂਪਰੇਰੀ, ਕੰਟੈਂਪਰੇਰੀ ਦੇ ਵਿੱਚ ਸਾਰੇ ਡਾਂਸ ਉਹ ਆਉਂਦੇ ਨੇ ਜਿਹੜੇ ਮਿਊਜ਼ਿਕ ਤੇ ਚੱਲਦੇ ਨੇ, ਉਹਨਾਂ ਨੂੰ ਅਸੀਂ ਕੰਟੈਂਪਰੇਰੀ ਕਹਿੰਦੇ ਹਾਂ। ਤੁਹਾਨੂੰ ਸਾਰਿਆਂ ਨੂੰ ਇਹ ਲੱਗਿਆ ਹੋ ਸਕਦਾ ਵੀ ਇੱਥੇ ਚਾਰ ਬੱਚਿਆਂ ਨੇ ਕੀਤਾ, ਬਲੈਕ ਕੱਪੜੇ ਪਾਏ ਹੋਏ ਉਹਨਾਂ ਨੇ, ਉਹਨਾਂ ਨੇ ਇੱਕ ਵੱਖਰਾ ਜਿਹਾ ਨਾਚ ਕੀਤਾ। ਉਹ ਚੰਗਾ ਨਾਚ, ਉਹ ਵੀ ਇੱਕ ਇਨੋਵੇਸ਼ਨ ਜ਼ਰੂਰ ਹੈਗੀ, ਇੱਕ ਬਦਲਾਵ ਜ਼ਰੂਰ ਹੈਗਾ। ਤਾਂ ਮਤਲਬ ਉਹਨਾਂ ਨੂੰ ਵੀ ਅਸੀਂ ਗਿਣਾਂਗੇ, ਉਹਨਾਂ ਨੂੰ ਵੀ ਰੱਖਿਆ, ਉਹਨਾਂ ਨੂੰ ਅਸੀਂ ਮੰਨਿਆ। ਇਹਦੇ ਵਿੱਚ ਬਹੁਤੇ ਬੱਚਿਆਂ ਦਾ ਤਾਲਮੇਲ ਨਹੀਂ ਰਲਦਾ ਸੀ, ਇਹਦਾ ਮਤਲਬ ਤਾਲਮੇਲ ਦੀ ਕਮੀ ਦੇ ਕਾਰਨ ਉਹ ਜਵਾਕ ਚਲੇ ਗਏ। ਬੱਚਾ ਕਿਸੇ ਨੂੰ ਦੇਖ ਕੇ ਕਰ ਰਿਹਾ, ਕਾਪੀ ਕਰ ਰਿਹਾ, ਇਹਦਾ ਮਤਲਬ ਚਾਰ ਬੱਚੇ ਨੇ। ਜਦੋਂ ਅੱਠ ਬੱਚੇ ਨੱਚਦੇ ਨੇ ਤੇ ਅਸੀਂ ਵੇਖਦੇ ਹਾਂ ਵੀ ਪਿੱਛੇ ਨੱਚਣ ਵਾਲੇ ਬੱਚੇ ਨੇ, ਉਹਨਾਂ ਦੇ ਵਿੱਚ ਮਾਈਨਰ ਗਲਤੀਆਂ ਨੇ ਜਿਹੜੀਆਂ ਉਹ ਛੱਡੀਆਂ ਜਾ ਸਕਦੀਆਂ, ਪਰ ਪਹਿਲੇ ਚਾਰ ਬੱਚਿਆਂ ਦੀਆਂ ਕੋਈ ਗਲਤੀਆਂ ਸਵੀਕਾਰ ਨਹੀਂ ਹੈ। ਪਰ ਆਪਣੇ ਕੋਲ ਇੱਥੇ ਚਾਰ ਹੀ ਨੇ, ਚਾਰਾਂ ਨੂੰ ਵੇਖਣਾ ਤੇ ਚਾਰਾਂ 'ਤੇ ਧਿਆਨ ਦੇਣਾ ਸਾਰਿਆਂ ਲਈ ਜ਼ਰੂਰੀ ਹੈ। ਤੇ ਸਾਰੇ ਤੁਸੀਂ ਸਾਰਿਆਂ ਨੇ ਦੇਖਿਆ ਹੀ ਹੋਵੇਗਾ ਵੀ ਉਹ ਚਾਰੇ ਵਿਦਿਆਰਥੀ ਨੇ ਜਿਹੜੇ ਉਹ ਕੋਲੈਬੋਰੇਸ਼ਨ ਦੇ ਨਾਲ ਨੱਚ ਰਹੇ ਨੇ, ਉਹਨਾਂ ਦੇ ਵਿੱਚ ਕੋਈ ਕਮੀ ਨਹੀਂ ਸੀ। ਤੁਸੀਂ ਇਸ ਵਾਰ ਸਾਰੇ ਅਧਿਆਪਕਾਂ ਨੇ ਖਿਆਲ ਰੱਖਿਆ, ਗਾਣੇ ਸਾਰੇ ਵਧੀਆ ਸੀ, ਮਤਲਬ ਚੱਲਣ ਵਾਲਾ ਜਿਹੜਾ ਡਾਟਾ ਸੀ ਜਿਹੜਾ ਉਹ ਸਾਰਾ ਠੀਕ ਸੀ। ਉਹਦੇ ਵਿੱਚ ਪਿਛਲੀ ਵਾਰ ਨਾਲੋਂ ਬਹੁਤ ਜ਼ਿਆਦਾ ਸੁਧਾਰ ਹੈ। ਤੁਸੀਂ ਸਾਰਿਆਂ ਨੇ ਧਿਆਨ ਰੱਖਿਆ ਇਸ ਗੱਲ ਦਾ, ਵਧਾਈ ਦੇ ਪਾਤਰ ਹੋ, ਸਾਨੂੰ ਵੀ ਖੁਸ਼ੀ ਹੁੰਦੀ ਹੈ। ਇਹ ਸਾਰੀਆਂ ਗੱਲਾਂ ਮੈਂ ਤਾਂ ਕਰ ਰਿਹਾ ਹਾਂ ਕਿਉਂਕਿ ਤੁਹਾਨੂੰ ਸਾਰਿਆਂ ਨੂੰ ਮੈਂ ਇਸ ਤਰ੍ਹਾਂ ਦੇ ਕਲਾਕਾਰ ਪੈਦਾ ਕਰਨ ਵਾਸਤੇ ਬੇਨਤੀ ਕਰਦਾ ਹਾਂ ਜਿਹੜੇ ਯੂਨੀਵਰਸਿਟੀਆਂ ਦੇ ਵਿੱਚ ਜਾ ਕੇ ਤਾਲ ਦਾ ਧਿਆਨ ਰੱਖਦੇ ਹੋਣ। ਭਾਵੇਂ ਕਿ ਆਪਣਾ ਮੁੱਖ ਮਕਸਦ ਬੱਚੇ ਨੂੰ ਪਾਰਟੀਸਪੇਟ ਕਰਾਉਣਾ ਹੈ, ਪਰ ਉਹਦੇ ਨਾਲ ਆਪਾਂ ਆਪਣੀ ਕਲਾ ਨੂੰ ਬਚਾ ਕੇ ਰੱਖਣਾ ਵੀ ਜ਼ਰੂਰੀ ਹੈ। ਇਹ ਨਾਚ ਤਾਂ ਕੀਤੇ ਜਾ ਰਹੇ ਨੇ। ਇਸੇ ਕਰਕੇ ਜਿਹੜੇ ਲੋਕ ਨਾਚ ਨੇ ਤੇ ਇਕੱਲੇ ਨਾਚ ਨੇ, ਉਹਨਾਂ ਦਾ ਅੰਤਰ ਇਹੀ ਰਹਿੰਦਾ। ਤਾਂ ਤੁਸੀਂ ਸਾਰੇ ਅੱਗੇ ਤੋਂ ਭਵਿੱਖ ਦੇ ਵਿੱਚ ਧਿਆਨ ਰੱਖੋਗੇ, ਚਾਹੇ ਉਹ ਗਾਇਨ ਅਧਿਆਪਕ ਨੇ, ਚਾਹੇ ਉਹ ਬੱਚੇ ਨੇ। ਬੱਚਿਓ, ਤੁਸੀਂ ਪੂਰਾ ਖਿਆਲ ਰੱਖਣਾ ਹੈ। ਜਿਹੜੇ ਜਿਹੜੇ ਬੱਚੇ ਕੁਦਰਤੀ ਨੇ, ਅਸੀਂ ਕੁਦਰਤੀ ਬੱਚਿਆਂ ਦਾ ਰਿਜ਼ਲਟ ਕੱਢਿਆ। ਜਿਹੜੇ ਬੱਚੇ ਸਿੱਖਦੇ ਪਏ ਨੇ ਅਜੇ, ਉਹ ਅਗਲੇ ਸਾਲ ਹੋਰ ਵਧੀਆ ਤਿਆਰੀ ਕਰ ਲੈਣਗੇ। ਇਸ ਤੋਂ ਬਾਅਦ ਜ਼ਿਲ੍ਹਾ ਹੋਣਾ, ਜ਼ਿਲ੍ਹੇ ਦੇ ਵਿੱਚ ਵੀ ਚੰਗੀ ਤਿਆਰੀ ਹੋ ਜਾਏਗੀ। ਸਮੇਂ ਦੀ ਗੱਲ, ਤੁਹਾਡੇ ਕੋਲ ਜਿਹੜਾ ਇੱਕ ਕਿਤਾਬਚਾ ਆਉਂਦਾ ਹੈ, ਤੇ ਇਹਦਾ ਪੂਰਾ ਧਿਆਨ ਰੱਖਿਆ ਕਰੋ। ਉਹਨਾਂ ਨੇ ਬਹੁਤ ਸਪਸ਼ਟ ਲਿਖਿਆ ਹੋਇਆ 4 ਤੋਂ 6 ਮਿੰਟ, ਪਰ ਉਹ ਸਮਾਂ ਪਤਾ ਨਹੀਂ ਆਪਾਂ ਧਿਆਨ ਨਹੀਂ ਕੀਤਾ ਜਾਂ ਬੱਚਿਆਂ ਨੇ ਤਿਆਰ ਕਰਵਾਇਆ ਹੋਣਾ, ਤਾਂ ਉੱਥੇ ਆਪਾਂ ਇਸ ਗੱਲ ਤੋਂ ਮਾਰ ਖਾ ਗਏ ਹਾਂ। ਮੈਂ ਬਹੁਤਾ ਸਮਾਂ ਨਾ ਲਾਂ, ਮੈਂ ਤੁਹਾਡਾ ਸਾਰਿਆਂ ਦਾ ਦੁਬਾਰਾ ਫਿਰ ਇਸ ਨਾਚ ਦੇ ਲਈ, ਪੇਸ਼ਕਾਰੀ ਦੇ ਲਈ ਸਾਰਿਆਂ ਨੂੰ ਵਧਾਈ ਦਿੰਦਾ ਹਾਂ। ਇਹਦੇ ਵਿੱਚ ਕੁਝ ਰੰਗ ਨੇ ਤੁਸੀਂ ਬਿਲਕੁਲ ਓਰੀਜਨਲ ਵੇਖੇ ਨੇ, ਰੀਜਨਲ ਫੋਕ ਹੈ, ਮੈਨੂੰ ਚੰਗਾ ਲੱਗਾ। ਸੰਮੀ ਦੇਖੀ ਸਾਰਿਆਂ ਨੇ? ਸੰਮੀ ਨਾਚ ਯਾਦ ਰੱਖੋ, ਪੰਜਾਬ ਦਾ ਨਾਚ। 51 52 ਪੰਜਾਬ ਦੇ ਨਾਚ ਨੇ ਜੀ, 51 52। ਆਪਾਂ ਪੰਜਾਂ ਨੂੰ ਜਾਣਦੇ ਆ, ਗਿੱਧਾ, ਭੰਗੜਾ, ਲੁੱਡੀ, ਸੰਮੀ, ਮਲਵਈ ਗਿੱਧਾ, ਇਹਨਾਂ ਨੂੰ ਜਾਣਦੇ ਆ ਆਪਾਂ। ਇਸ ਤੋਂ ਬਿਨਾਂ ਹੋਰ ਨਾਚ ਨੇ। ਮੈਂ ਇੱਕ ਨਾਚ ਆਪ ਤਿਆਰ ਕਰਵਾਇਆ ਸੀ ਬੱਚਿਆਂ ਦਾ, ਉਹ ਅਸੀਂ ਤੁਹਾਡੇ ਕੋਲ ਜ਼ਿਲ੍ਹੇ 'ਚ ਲੈ ਕੇ ਆਵਾਂਗੇ ਤੇ ਉਹ ਵੀ ਇੱਕ ਨਾਚ ਵੱਖਰਾ ਹੈ।
ਤੁਸੀਂ ਇਹਦੇ ਰੰਗ ਦੇਖੋ ਕਿੰਨੇ ਨੇ। ਸੰਮੀ ਨਹੀਂ ਪਹਿਲਾਂ ਆਉਂਦੀ ਸੀ, ਸੰਮੀ ਆਉਣ ਲੱਗ ਗਈ। ਲੁੱਡੀ ਨਹੀਂ ਪਹਿਲਾਂ ਕਦੇ ਆਈ ਸੀ, ਲੁੱਡੀ ਆਉਣ ਲੱਗ ਗਈ। ਮਲਵਈ ਗਿੱਧਾ ਆਉਣ ਲੱਗ ਗਿਆ ਤੇ ਭੰਗੜਾ, ਚਾਰੇ ਰੰਗ ਇੱਥੇ ਸੀ। ਗਿੱਧਾ ਪ੍ਰੋਪਰ ਤਾਂ ਨਹੀਂ ਪਿਆ ਕਿਉਂਕਿ ਗਿੱਧੇ ਨੇ ਪੈਣਾ ਸੀ ਆਪਣੇ ਕੋਲ ਡਾਇਰੈਕਟ ਲਾਈਵ ਢੋਲਕ ਤੇ ਪੈਣਾ ਸੀ, ਤਾਂ ਇਸ ਕਰਕੇ ਗਿੱਧੇ ਦਾ ਰੰਗ ਤੁਸੀਂ ਨਹੀਂ ਦੇਖਿਆ, ਪਰ ਕੰਟੈਂਪਰੇਰੀ ਗਿੱਧਾ ਜ਼ਰੂਰ ਦੇਖਿਆ ਤੁਸੀਂ। ਲੋਕ ਨਾਚ ਨਹੀਂ, ਨਕਲੇ ਨਾਚ ਜ਼ਰੂਰ ਦੇਖੇ ਨੇ, ਪਰ ਨਾਚ ਤੇ ਲੋਕ ਨਾਚ ਦਾ ਅੰਤਰ ਹੈ ਜਿਹੜਾ ਇੱਥੇ ਦਿਖਾਤਾ ਹੈ। ਬਹੁਤ ਵਧੀਆ, ਸਾਰੇ ਵਧਾਈ ਦੇ ਪਾਤਰ ਨੇ। ਬਹੁਤ ਬਹੁਤ ਮਿਹਰਬਾਨੀ।